ਬਣਾਉਣੀ ਹੈ? ਬਣਾ ਦੇ। ਹਾਂਜੀ, ਮੈਂ ਕਿਰਨਜੀਤ ਸਿੰਘ ਗਹਿਰੀ, ਚੇਅਰਮੈਨ ਕੇਕੇਸੀ ਵਿਭਾਗ, ਕਾਂਗਰਸ ਪਾਰਟੀ ਪੰਜਾਬ, ਅ, ਜਿਹਨੂੰ ਪੰਜਾਬੀ ਦੇ ਵਿੱਚ ਵਿਭਾ- ਇਸ ਵਿਭਾਗ ਦਾ ਨਾਮ ਹੈ ਗੈਰ ਸੰਗਠਿਤ ਮਜ਼ਦੂਰ ਅਤੇ ਮੁਲਾਜ਼ਮ ਕਾਂਗਰਸ, ਤੇ ਨਾਲ ਹੀ ਚੇਅਰਮੈਨ ਨੈਸ਼ਨਲ ਦਲਿਤ ਮਹਾਪੰਚਾਇਤ ਪੰਜਾਬ ਦਾ। ਅ, ਅੱਜ ਅਸੀਂ ਅ, ਬਠਿੰਡਾ ਵਿਖੇ ਇੱਕ ਮੀਟਿੰਗ ਕੀਤੀ ਹੈ ਕੇਕੇਸੀ ਵਿਭਾਗ ਦੀ, ਕਿਉਂਕਿ ਕੇਕੇਸੀ ਵਿਭਾਗ ਦੇ ਕੌਮੀ ਚੇਅਰਮੈਨ ਡਾਕਟਰ ਉਦਿਤ ਰਾਜ ਦੀ ਅਗਵਾਈ 'ਚ ਦਿੱਲੀ ਦੇ ਵਿੱਚ ਬਾਈ ਤਰੀਕ ਨੂੰ ਇੱਕ ਸੰਮੇਲਨ ਕੀਤਾ ਜਾ ਰਿਹਾ ਹੈ। ਉਸ ਸੰਮੇਲਨ ਦੇ ਵਿੱਚ ਕੇਕੇਸੀ ਵਿਭਾਗ ਨਾਲ ਸੰਬੰਧਿਤ ਵਰਕਰ ਤੇ ਅਹੁਦੇਦਾਰ ਸਾਥੀਆਂ ਨੇ ਸ਼ਾਮਲ ਹੋਣਾ ਹੈ। ਤੇ ਅੱਜ ਇੱਕ ਮਹੀਨਾ ਤਕਰੀਬਨ ਮੈਨੂੰ ਹੋਇਆ ਹੈ ਅ, ਪੰਜਾਬ ਦਾ ਚੇਅਰਮੈਨ ਬਣਾਏ, ਤਾਂ ਉਹਦੇ ਲਈ ਮੈਂ ਰਾਹੁਲ ਗਾਂਧੀ ਜੀ ਦਾ, ਅ, ਰਾਜਾ ਵੜਿੰਗ ਜੀ ਦਾ, ਖੜਗੇ ਸਾਹਿਬ ਦਾ, ਕੇਸੀ ਵੇਣੂਗੋਪਾਲ ਜੀ ਦਾ ਤੇ ਪੰਜਾਬ ਦੇ ਜਿਹੜੇ ਪ੍ਰਭਾਰੀ ਹੈ ਅ, ਸਾਡੇ ਕਾਂਗਰਸ ਪਾਰਟੀ ਦੇ, ਉਹਨਾਂ ਦਾ, ਅ, ਸਮੁੱਚੀ ਕਾਂਗਰਸ ਦੀ ਪੰਜਾਬ ਲੀਡਰਸ਼ਿਪ ਦਾ ਤੇ ਕੇਂਦਰੀ ਲੀਡਰਸ਼ਿਪ ਦਾ ਧੰਨਵਾਦ ਜਿੱਥੇ ਕਰਦਾ, ਅ, ਉੱਥੇ ਅੱਜ ਅਸੀਂ ਅ, ਪੰਜ ਜ਼ਿਲ੍ਹਿਆਂ ਦੇ ਜਿਹੜੇ ਪ੍ਰਧਾਨ ਹੈਗੇ ਆ ਕੇਕੇਸੀ ਵਿਭਾਗ ਕਾਂਗਰਸ ਪਾਰਟੀ ਦੇ, ਉਹ ਨਿਯੁਕਤ ਕੀਤੇ ਆ। ਕੁਝ ਹੋਰ ਅਹੁਦੇਦਾਰ ਜਿਹੜੇ ਆ ਉਹ ਅਸੀਂ ਬਣਾਏ ਆ, ਜਿਹਦੇ ਵਿੱਚ ਬਠਿੰਡਾ ਦਾ ਜ਼ਿਲ੍ਹਾ ਪ੍ਰਧਾਨ ਅਸੀਂ ਬਣਾਇਆ ਹੈ ਅ, ਗੁਰਜੰਟ ਸਿੰਘ ਜੀ, ਅ, ਪੰਚ ਗਹਿਰੀ ਭਾਗੀ ਤੋਂ। ਅ, ਫਰੀਦਕੋਟ ਦਾ ਪ੍ਰਧਾਨ ਅਸੀਂ ਬਣਾਇਆ ਹੈ ਗੁਰਦੀਪ ਸਿੰਘ ਰਮਾਣਾ ਜੀ ਨੂੰ। ਅ, ਮੁਕਤਸਰ ਦਾ ਪ੍ਰਧਾਨ ਅਸੀਂ ਬਣਾਇਆ ਹੈ ਅ, ਲਵਪ੍ਰੀਤ ਨੂੰ ਅ, ਤੇ ਬਰਨਾਲਾ ਦਾ ਪ੍ਰਧਾਨ ਅਸੀਂ ਬਣਾਇਆ ਹੈ ਰਣਜੀਤ ਸਿੰਘ ਜੀ ਨੂੰ। ਅ, ਤੇ ਫਰੀਦਕੋਟ ਦਾ ਮੈਂ ਪਹਿਲਾਂ ਦੱਸਤਾ ਤੁਹਾਨੂੰ ਕਿ ਰਮਾਣਾ ਜੀ ਨੂੰ ਅਸੀਂ ਬਣਾਇਆ, ਤੇ ਨਾਲ ਹੀ ਅ, ਸੂਬਾ ਕਮੇਟੀ ਦੇ ਵਿੱਚ ਵੀ ਮੈਂ ਅ, ਵਾਈਸ ਚੇਅਰਮੈਨ ਜਿਹੜਾ ਹੈਗਾ ਬਣਾਇਆ ਮੋਹਨ ਸਿੰਘ ਘਾਰੂ ਜੀ ਨੂੰ ਤੇ ਜ- ਜਨਰਲ ਸੈਕਟਰੀ ਬਣਾਇਆ ਹੈ ਗੁਰਮੀਤ ਖੋਖਰ ਜੀ ਨੂੰ। ਤੇ ਇਸੇ ਤਰ੍ਹਾਂ ਹੀ ਅ, ਸਾਰੇ ਜ਼ਿਲ੍ਹਿਆਂ ਦੇ ਵਾਈਸ ਪ੍ਰਧਾਨ, ਵਾਈਸ ਚੇਅਰਮੈਨ ਵੀ ਅਸੀਂ, ਜ਼ਿਲ੍ਹਿਆਂ ਦੇ ਵਾਈਸ ਪ੍ਰਧਾਨ ਵੀ ਅਸੀਂ ਬਣਾਏ ਹੈ। ਜਿਵੇਂ ਫਰੀਦਕੋਟ ਦਾ ਅਸੀਂ ਬਣਾਇਆ ਜਸਵਿੰਦਰ ਸਿੰਘ ਘਾਰੂ ਨੂੰ, ਅ, ਬਠਿੰਡੇ ਦਾ ਅਸੀਂ ਅ, ਜਿਹੜਾ ਬਣਾਇਆ ਹੈਗਾ ਗੁਰਵਿੰਦਰ ਭੁੱਚੋ ਨੂੰ ਤੇ ਜਨਰਲ ਸੈਕਟਰੀ ਬਣਾਇਆ ਬਲਦੇਵ ਸਿੰਘ ਨੂੰ। ਅ, ਤੇ ਇਸੇ ਤਰ੍ਹਾਂ ਹੀ ਅ, ਜਿਹਦਾ ਅ, ਮੁਕਤਸਰ ਦਾ ਅਸੀਂ ਸੀਨੀਅਰ ਵਾਈਸ ਪ੍ਰਧਾਨ ਬਣਾਇਆ ਬਲਕਾਰ ਸਿੰਘ ਜੀ ਨੂੰ ਤੇ ਜਨਰਲ ਸੈਕਟਰੀ ਬਣਾਇਆ ਹੈ ਡਾਕਟਰ ਜਗਦੇਵ ਨੂੰ। ਅ, ਇਸੇ ਤਰ੍ਹਾਂ ਮਨਜੀਤ ਸਿੰਘ ਜੀ ਨੂੰ ਅਸੀਂ ਬਣਾਇਆ ਜਨਰਲ ਸੈਕਟਰੀ ਫਰੀਦਕੋਟ ਦਾ। ਤੋਂ ਇਸੇ ਤਰ੍ਹਾਂ ਤਕਰੀਬਨ ਦਸ ਤੋਂ ਦਸ ਬਾਰਾਂ ਅਹੁਦੇਦਾਰ ਜਿਹੜੇ ਹੈਗੇ ਆ ਕੇਕੇਸੀ ਵਿਭਾਗ ਕਾਂਗਰਸ ਪਾਰਟੀ ਦੇ ਅਸੀਂ ਅੱਜ ਬਣਾਏ ਹੈ। ਤੋ ਇਹਨਾਂ ਸਾਰੇ ਸਾਥੀਆਂ ਨੇ ਉਸ ਦਿੱਲੀ ਦੀ ਮੀਟਿੰਗ ਦੇ ਵਿੱਚ ਵੀ ਜਾਣਾ ਹੈ, ਜਿਹੜੀ ਕਾਨਫਰੰਸ ਜਿਹੜੀ ਹੋ ਰਹੀ ਹੈ ਕੇਕੇਸੀ ਵਿਭਾਗ ਦੀ, ਜਿਹਦੇ ਵਿੱਚ ਡਾਕਟਰ ਉਦਿਤ ਰਾਜ ਜੀ ਉਹਦੀ ਅਗਵਾਈ ਕਰਨਗੇ ਤੇ ਕਾਂਗਰਸ ਪਾਰਟੀ ਦੀ ਵੱਡੀ ਲੀਡਰਸ਼ਿਪ ਰਾਹੁਲ ਗਾਂਧੀ ਜੀ, ਖੜਗੇ ਸਾਹਿਬ ਤੇ ਹੋਰ ਲੀਡਰਸ਼ਿਪ ਨੇ ਉੱਥੇ ਪਹੁੰਚਣਾ ਹੈ ਤੇ ਪੰਜਾਬ ਦੇ ਮਜ਼ਦੂਰਾਂ ਤੇ ਮੁਲਾਜ਼ਮਾਂ ਦੇ ਮਸਲਿਆਂ ਨੂੰ ਅਸੀਂ ਉੱਥੇ ਡਿਸਕਸ ਕਰਾਂਗੇ। ਦੇਸ਼ ਭਰ ਦੇ ਵਿੱਚ ਕੇਕੇਸੀ ਵਿਭਾਗ ਨੂੰ ਮਜ਼ਬੂਤ ਕਰਾਂਗੇ ਔਰ ਪੰਜਾਬ ਦੇ ਵਿੱਚ ਕੇਕੇਸੀ ਵਿਭਾਗ ਕਾਂਗਰਸ ਪਾਰਟੀ ਨੂੰ ਇਸ ਲੈਵਲ ਤੱਕ ਮਜ਼ਬੂਤ ਕਰਾਂਗੇ, ਦੋ ਹਜ਼ਾਰ ਸਤਾਈ 'ਚ ਜੋ ਕਾਂਗਰਸ ਪਾਰਟੀ ਦੀ ਸਰਕਾਰ ਪੰਜਾਬ ਦੇ ਵਿੱਚ ਬਣਨ ਜਾ ਰਹੀ ਹੈ, ਉਹਦੇ ਵਿੱਚ ਕੇਕੇਸੀ ਵਿਭਾਗ ਦਾ ਵਿਸ਼ੇਸ਼ ਯੋਗਦਾਨ ਹੋਊਗਾ। ਇਹ ਸਾਰੇ ਸਾਥੀ ਪੂਰੀ ਮਿਹਨਤ ਜਿਹੜੀ ਹੈ ਲਗਨ ਦੇ ਨਾਲ ਇਸ ਵਿਭਾਗ ਨੂੰ ਮਜ਼ਬੂਤ ਕਰਨ ਵਾਸਤੇ, ਕਾਂਗਰਸ ਪਾਰਟੀ ਨੂੰ ਮਜ਼ਬੂਤ ਕਰਨ ਵਾਸਤੇ ਕੰਮ ਕਰਨਗੇ।
ਨੈਸ਼ਨਲ ਕਾਂਗਰਸ ਪਾਰਟੀ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਨੈਸ਼ਨਲ ਕਾਂਗਰਸ ਪਾਰਟੀ ਜਿੰਦਾਬਾਦ।
ਕਿੰਨੇ ਮਿੰਟ ਦੀ?